ਮਾਡਲ ਥਾਣਾ ਸ਼ਾਹਕੋਟ, ਜ਼ਿਲ੍ਹਾ ਜਲੰਧਰ ਦਿਹਾਤੀ ਵਿੱਚ ਗੁਰਭੇਜ ਸਿੰਘ ਭੇਜਾ ਪੁੱਤਰ ਤਰਸੇਮ ਸਿੰਘ ਵਾਸੀ ਪਿੰਡ ਬਾਜਵਾ ਕਲਾਂ ਥਾਣਾ ਸ਼ਾਹਕੋਟ, ਜੋ ਕਿ ਥਾਣੇ ਵਿੱਚ ਬਤੌਰ ਪ੍ਰਾਈਵੇਟ ਸਫਾਈ ਸੇਵਕ ਪਾਣੀ ਪਿਲਾਉਣ ਦਾ ਕੰਮ ਕਰਦਾ ਕਰੀਬ 3 ਮਹੀਨਿਆਂ ਤੋਂ ਕਰਦਾ ਸੀ। ਮਿਤੀ 4 ਜੁਲਾਈ 25 ਨੂੰ ਪਿੰਡ ਦਾਨੇਵਾਲ ਵਿਖੇ ਮੇਲਾ ਦੇਖਣ ਲਈ ਸਟਾਫ ਨੂੰ ਦੱਸਿਆ ਸੀ ਤੇ ਮਿਤੀ 6 ਜੁਲਾਈ 25 ਵਕਤ ਕਰੀਬ ਸ਼ਾਮੀ 5 ਵਜੇ ਬਾਰਿਸ਼ ਤੋਂ ਬਾਅਦ ਗਰਮੀ ਸਮੇਂ ਪਤਾ ਲੱਗਿਆ ਥਾਣੇ ਦੇ ਪਿਛਲੇ ਪਾਸੇ ਕੋਈ ਸਮੈਲ ਆ ਰਹੀ ਸੀ। ਚੈੱਕ ਕੀਤਾ ਤੇ ਥਾਣੇ ਦੇ ਉੱਪਰ ਬਣੀਆਂ ਪੌੜੀਆਂ ਜਿਸ ਦਾ ਦਰਵਾਜ਼ਾ ਖੁੱਲ੍ਹਾ ਸੀ, ਨੇੜੇ ਪਏ ਕੈਨੀਆਂ ਤੇ ਬੋਰੀਆਂ ਉੱਪਰ ਗੁਰਭੇਜ ਸਿੰਘ ਭੇਜਾ ਜੋ ਮੂਧੇ ਮੁੰਡੇ ਕਿਹਾ ਹੋਇਆ ਸੀ। ਮੁੱਢਲੇ ਹਾਲਾਤਾਂ ਤੋਂ ਕੋਈ ਜ਼ਹਿਰੀਲੀ ਚੀਜ਼ ਕੱਟਣ ਜਾਂ ਹਾਰਟ ਅਟੈਕ ਨਾਲ ਮੌਤ ਹੋਈ ਜਾਪਦੀ ਸੀ। ਤੁਰੰਤ ਉਹਦੇ ਵਾਰਸਾਂ ਨਾਲ ਰਾਬਤਾ ਕਾਇਮ ਕੀਤਾ ਤੇ ਵਾਰਸ ਥਾਣਾ ਆਏ ਤੇ ਡੈੱਡ ਬੋਡੀ ਚੈੱਕ ਕਰਾਉਣ ਤੋਂ ਸਿਵਲ ਹਸਪਤਾਲ ਨਕੋਦਰ ਤੋਂ ਪੋਸਟਮਾਰਟਮ ਕਰਾਇਆ ਤੇ ਮਿਤੀ 7 ਜੁਲਾਈ 25 ਸ਼ਾਮ ਨੂੰ ਰੀਤੀ ਰਿਵਾਜਾਂ ਮੁਤਾਬਿਕ ਪਿੰਡ ਸੰਸਕਾਰ ਕੀਤਾ ਗਿਆ। ਇਸ ਦੀ ਮੌਤ ਮੁੱਢਲੇ ਤੌਰ ਤੋਂ ਸਪਸ਼ਟ ਹੁੰਦੀ ਹੈ ਕਿ ਕਿਸੇ ਜ਼ਹਿਰੀਲੇ ਜਾਣੂ ਵਗੈਰਾ ਕੱਟਣ ਜਾਂ ਅਟੈਕ ਹੋਣ ਨਾਲ ਕੋਈ ਜਾਪਦੀ ਹੈ। ਇਹ ਸਰੀਰਕ ਤੌਰ ਤੇ ਤੰਦਰੁਸਤ ਮੌਜੂਦਾ ਸਮੇਂ ਸੀ ਤੇ ਸ਼ਾਹਕੋਟ ਵਿਖੇ ਪ੍ਰੋਫਿਟਨੈਸ ਜਿਮ ਰੋਜ਼ਾਨਾ ਕਸਰਤ ਕਰਨ ਲਈ ਵੀ ਥਾਣੇ ਦੇ ਕੰਮਕਾਰ ਤੋਂ ਸਮਾਂ ਕੱਢ ਕੇ ਜਾਂਦਾ ਸੀ।
ਮਾਡਲ ਥਾਣਾ ਸ਼ਾਹਕੋਟ, ਜ਼ਿਲ੍ਹਾ ਜਲੰਧਰ ਦਿਹਾਤੀ 'ਚ 2 ਦਿਨ ਪਹਿਲਾਂ ਗੁਰਭੇਜ ਸਿੰਘ ਏਲੀਅਸ ਭੇਜਾ ਪੁੱਤਰ ਤਰਸੇਮ ਸਿੰਘ ਵਾਸੀ ਪਿੰਡ ਬਾਜਵਾ ਕਲਾਂ ਦੀ ਮੌਤ ਹੋਈ, ਜੋ ਸਪਸ਼ਟ ਕਰਨਾ ਚਾਹੁੰਦਾ ਕਿ ਇਹ ਨੌਜਵਾਨ ਥਾਣਾ ਦੇ ਕਰਮਚਾਰੀਆਂ ਵੱਲੋਂ ਥਾਣਾ ਦੇ ਵਿੱਚ ਸਫਾਈ ਔਰ ਪਾਣੀ ਪਿਆਉਣ ਲਈ ਨਿੱਜੀ ਤਨਖਾਹ 'ਚੋਂ ਰੱਖਿਆ ਗਿਆ ਸੀ। ਔਰ ਇਹ ਗੁਰਭੇਜ ਭੇਜਾ ਕਰੋਨਾ ਸਮੇਂ ਵੀ ਇਹਨੇ ਲੰਬਾ ਸੇਵਾ ਜਿਹੜੀ ਹੈ ਸਾਡੇ ਥਾਣੇ 'ਚ ਨਿਭਾਈ ਤੇ ਹੁਣ ਵੀ ਇਹ 3 ਮਹੀਨਿਆਂ ਤੋਂ ਕੰਮ ਕਰ ਰਿਹਾ ਸੀਗਾ। 4 ਤਰੀਕ ਨੂੰ ਕਰੀਬ ਸ਼ਾਮ ਨੂੰ ਇਹ ਦੱਸਿਆ ਇਹਨੇ ਮੁਨਸ਼ੀ ਸਟਾਫ ਨੂੰ ਕਿ ਮੈਂ ਮੇਲਾ ਪਿੰਡ ਦਾਨੇਵਾਲ ਵੇਖਣ ਜਾਣਾ ਹੈ ਤੇ ਪਤਾ ਲੱਗਿਆ ਕਿ 6 ਤਰੀਕ ਨੂੰ ਬਾਅਦ ਦੁਪਹਿਰ ਬਾਰਿਸ਼ ਤੋਂ ਜਦੋਂ ਗਰਮੀ ਪਈ ਤੇ ਥਾਣੇ ਦੀ ਪਿਛਲੀ ਸਾਈਡ ਪੌੜੀਆਂ ਲਾਗੋਂ ਇੱਕ ਸਮੈਲ ਆਈ ਤੇ ਜੋ ਦੇਖਿਆ ਤੇ ਇਹ ਉੱਤੇ ਥਾਣੇ ਦੇ ਉੱਪਰ ਬਣੀਆਂ ਜਿਹੜੀਆਂ ਪੌੜੀਆਂ, ਉਹਦਾ ਦਰਵਾਜ਼ਾ ਖੁੱਲ੍ਹਾ ਸੀ ਤੇ ਨੇੜੇ ਪਏ ਮਾਲ ਮੁਕੱਦਮਾ, ਕੈਨੀਆਂ ਵਗੈਰਾ ਤੇ ਉਲਟੇ ਮੂੰਹ ਡਿੱਗਿਆ ਹੋਇਆ ਸੀਗਾ। ਮੁੱਢਲੇ ਹਾਲਾਤਾਂ ਤੇ ਇਹ ਲੱਗ ਰਿਹਾ ਸੀ ਕਿ ਇਹਨੂੰ ਕੋਈ ਜ਼ਹਿਰੀਲੀ ਚੀਜ਼ ਨੇ ਕੱਟਿਆ ਹੋ ਜਾਂ ਕੋਈ ਕਾਰਡੀਅਕ ਅਰੈਸਟ ਹੋ ਗਈ ਹੋਵੇ। ਤੇ ਤੁਰੰਤ ਇਹਦੇ ਵਾਰਸਾਂ ਨਾਲ ਰਾਬਤਾ ਕਾਇਮ ਕੀਤਾ, ਜੋ ਉਹ ਵਾਰਸ ਤੇ ਪੰਚਾਇਤੀ ਆਏ ਤੇ ਉਸ ਤੋਂ ਬਾਅਦ ਇਹਦਾ ਪੋਸਟਮਾਰਟਮ ਨਕੋਦਰ ਸਿਵਲ ਹਸਪਤਾਲ ਤੋਂ ਕਰਾਇਆ ਗਿਆ ਤੇ ਜਿਹਦਾ ਕੱਲ੍ਹ ਰੀਤੀ ਰਿਵਾਜਾਂ ਮੁਤਾਬਕ ਸੰਸਕਾਰ ਜਿਹੜਾ ਹੈ ਇਹਦੇ ਪਿੰਡ ਕੀਤਾ ਗਿਆ। ਔਰ ਇਹ ਜਿਹੜਾ ਨੌਜਵਾਨ ਹੈ ਇੱਕ ਤੰਦਰੁਸਤ ਸਿਹਤਮੰਦ ਸੀਗਾ ਔਰ ਇਹਨੇ ਇੱਕ ਪ੍ਰੋ ਫਿਟਨੈਸ ਜਿਮ ਹੈ ਸ਼ਾਹਕੋਟ, ਉੱਥੇ ਰੋਜ਼ਾਨਾ ਜਿਮ ਕਰਨ ਵੀ ਜਾਂਦਾ ਸੀਗਾ। ਇਹਦੀ ਮੌਤ ਜਿਹੜੀ ਹੈ ਇਹਨਾਂ ਕਿਸੇ ਜ਼ਹਿਰੀਲੀ ਚੀਜ਼ ਨਾਲ ਕੱਟਣ ਤੇ ਸਪਸ਼ਟ ਹੁੰਦੀ ਹੈ ਤੇ ਇਹ ਸਾਡਾ EMPLOYEE ਹੋਣ ਦੇ ਨਾਤੇ ਇਹਦੇ ਨਾਲ ਅੱਜ ਵੀ ਤੇ ਇਹਦੇ ਪਰਿਵਾਰ ਨਾਲ ਹਮੇਸ਼ਾ ਹੀ ਸਿੰਪਥੀ ਹੈਗੀ ਹੈ ਤੇ ਪ੍ਰਮਾਤਮਾ ਇਹਦੀ ਆਤਮਾ ਨੂੰ ਸ਼ਾਂਤੀ ਬਖਸ਼ੇ। Thank you.